ਆ। ਜਿਹੜਾ ਇਨਸਾਨ ਕਿਸੇ ਦੇ ਨਾਲ ਈਰਖਾ ਕਰਦਾ ਹੈ, ਪ੍ਰਭੂ ਦੀ ਬਾਣੀ ਕੀ ਬਿਆਨ ਕਰਦੀ ਆ? ਜਦੋਂ ਅਸੀਂ ਲੂਕਾ ਦੀ ਅੰਜੀਲ ਉਹਦਾ 23 ਅਧਿਆਏ ਉਹਦੀ 34 ਆਇਤ ਵਿੱਚੋਂ ਪੜ੍ਹ ਕੇ ਵੇਖਦੇ ਹਾਂ, ਪ੍ਰਭੂ ਯਿਸੂ ਮਸੀਹ ਨੇ ਆਪਣੇ ਮੁਖ ਦੇ ਵਿੱਚੋਂ ਬੋਲ ਕੱਢੇ ਆ। ਉਹਨੇ ਆਖਿਆ, ਹੇ ਪਿਤਾ, ਇਹ ਲੋਕ ਜਾਣਦੇ ਨਹੀਂ ਆ, ਤੂੰ ਇਹਨਾਂ ਨੂੰ ਕੀ ਕਰ ਦੇ? ਮਾਫ ਕਰ ਦੇ। ਇਹ ਨਹੀਂ ਜਾਣਦੇ, ਇਹਨਾਂ ਨੂੰ ਮਾਫ ਕਰ। ਹਜੇ ਕਿ ਯਿਸੂ ਮਸੀਹ ਤੇ ਕਈ ਦੁੱਖ ਉਹਨਾਂ ਨੇ ਦਿੱਤੇ ਆ, ਕੋਰੜੇ ਮਾਰੇ ਆ, ਸਲੀਬ ਤੇ ਚੜਾਇਆ ਗਿਆ ਆ, ਦੁੱਖ ਦਿੱਤੇ ਗਏ ਆ, ਪਰ ਫਿਰ ਵੀ ਪ੍ਰਭੂ ਯਿਸੂ ਮਸੀਹ ਨੇ ਕਿਹਾ, ਪਿਤਾ, ਇਹਨਾਂ ਨੂੰ ਕੀ ਕਰ ਦੇ? ਈਰਖਾ ਨਹੀਂ ਰੱਖੀ। ਅੱਜ ਦਾ ਇਨਸਾਨ ਆ ਇਸ ਯੁੱਗ ਦੇ ਵਿੱਚ ਰਹਿੰਦੇ ਆਇਆ ਈਰਖਾ ਕਰਦਾ ਹੈ। ਪਿਆਰਿਓ, ਮਾਫ ਕਰਨਾ ਸਿੱਖੀਏ ਤੇ ਪਿਆਰ ਕਰਨਾ ਸਿੱਖੀਏ। ਜਦੋਂ ਪਿਆਰ ਕਰਨਾ ਆ ਗਿਆ ਤੇ ਮਾਫ ਕਰਨਾ ਆ ਗਿਆ, ਤੇ ਸਮਝੋ ਜਦੋਂ ਵੀ ਤੁਸੀਂ ਪ੍ਰਾਰਥਨਾ ਕਰੋਗੇ, ਤੁਹਾਡੀ ਪ੍ਰਾਰਥਨਾ ਵਿੱਚ ਕੋਈ ਵੀ ਰੁਕਾਵਟ ਆਵੇਗੀ ਨਹੀਂ ਆਵੇਗੀ। ਬਾਣੀ ਨੂੰ ਸੁਣਦੇ ਆ, ਮੱਤੀ ਦੀ ਅੰਜੀਲ ਉਹਦਾ 6 ਅਧਿਆਏ ਉਹਦੀ 14 ਆਇਤ ਵਿੱਚੋਂ ਅੱਜ ਸੁਣੀਏ ਔਰ ਇੱਕ ਦੂਸਰੇ ਨੂੰ ਮਾਫ ਕਰੀਏ। ਜੇ ਤੁਹਾਡਾ ਕਿਸੇ ਦਾ ਵੀ ਕਿਸੇ ਦੇ ਨਾਲ ਗਿਲਾ ਸ਼ਿਕਵਾ ਹੈ, ਕਿਸੇ ਦੇ ਨਾਲ ਕੋਈ ਵੈਰ ਹੈ, ਕੋਈ ਈਰਖਾ ਹੈ, ਤੇ ਅੱਜ ਉਹ ਗਿਲੇ ਸ਼ਿਕਵੇ ਆਪਣੇ ਜੀਵਨ ਦੇ ਵਿੱਚੋਂ ਦੂਰ ਕਰੀਏ। ਇੱਕ ਪਿਆਰ ਵਾਲਾ ਜੀਵਨ ਗੁਜ਼ਾਰੀਏ। ਬਾਣੀ ਕੀ ਕੁਝ ਸਾਨੂੰ ਸਮਝਾਉਣਾ ਕਰਦੀ ਆ। ਪਿਆਰਿਓ, ਅਸੀਂ ਪ੍ਰਾਰਥਨਾ ਕਰਦੇ ਆ, ਪਰ ਪ੍ਰਾਰਥਨਾ ਵਿੱਚ ਰੁਕਾਵਟ ਹੈ। ਪ੍ਰਾਰਥਨਾ ਸਾਡੀ ਸਵੀਕਾਰ ਨਹੀਂ ਹੋ ਰਹੀ, ਕਿਉਂਕਿ ਸਾਡੇ ਵਿੱਚ ਕੀ ਹੈ? ਕਮੀ। ਖੁਦਾ ਵਿੱਚ ਕੋਈ ਕਮੀ ਨਹੀਂ ਆ, ਖੁਦਾ ਦੇ ਵਿੱਚ ਕੋਈ ਕਮੀ ਨਹੀਂ ਆ, ਇਨਸਾਨ ਵਿੱਚ ਕਮੀ ਹੈ ਤੇ ਅੱਜ ਉਹ ਕਮੀ ਨੂੰ ਦੂਰ ਕਰਨਾ ਹੈ। ਹਾਂਜੀ, ਪੜ੍ਹਦੇ ਆ।
ਕਿਉਂਕਿ ਜੇ ਤੁਸੀਂ ਮਨੁੱਖਾਂ ਨੂੰ
ਜੇਕਰ ਤੁਸੀਂ ਮਨੁੱਖਾਂ ਨੂੰ
ਉਹਨਾਂ ਦੇ ਅਪਰਾਧ ਮਾਫ ਕਰਦੇ ਹੋ,
ਉਹਨਾਂ ਦੇ ਗੁਨਾਹ ਵੀ ਮਾਫ ਕਰਦੇ ਜੇ,
ਤਾਂ ਤੁਹਾਡਾ ਸਵਰਗੀ ਪਿਤਾ
ਤਾਂ ਫਿਰ ਤੁਹਾਡਾ ਸੁਰਗੀ ਪਿਤਾ ਵੀ ਸਭ ਬੋਲਾਂਗੇ ਹਾਲੇਲੂਇਆ।
ਤੁਹਾਨੂੰ ਵੀ ਮਾਫ ਕਰ ਦੇਵੇਗਾ।
ਤੁਹਾਨੂੰ ਵੀ ਮਾਫੀ ਮਿਲ ਜਾਵੇਗੀ ਤੇ ਤੁਹਾਡੀ ਪ੍ਰਾਰਥਨਾ ਵੀ ਸਵੀਕਾਰ ਹੋ ਜਾਵੇਗੀ। ਪਿਆਰਿਓ, ਸਾਡੀਆਂ ਜਿਹੜੀਆਂ ਅਸੀਂ ਪ੍ਰਾਰਥਨਾਵਾਂ ਕਰਦੇ ਆ, ਇਹ ਦਾਊਦ ਰਾਜਾ ਨੇ ਆਪਣੇ ਜੀਵਨ ਦੇ ਵਿੱਚ ਇਹ ਗੱਲ ਕਹੀ ਆ। ਜ਼ਬੂਰਾਂ ਦਾ ਗ੍ਰੰਥ ਉਹਦਾ 141 ਅਧਿਆਏ ਜਦੋਂ 2 ਤੇ 3 ਆਇਤ ਪੜੋਗੇ, ਬਾਣੀ ਬਿਆਨ ਕਰਦੀ ਆ, ਦਾਊਦ ਰਾਜਾ ਕਹਿੰਦਾ, ਹੇ ਮੇਰੇ ਪਿਤਾ, ਮੇਰੀ ਦੁਹਾਈ ਤੇ ਆਪਣਾ ਕੰਨ ਲਾ ਤੇ ਜਿਹੜੀ ਮੈਂ ਪ੍ਰਾਰਥਨਾ ਕਰਾਂ, ਉਹ ਤੇਰੀ ਹਜ਼ੂਰੀ ਵਿੱਚ ਸੁਗੰਧੀ ਦੀ ਤਰ੍ਹਾਂ ਪਹੁੰਚ, ਸੁਗੰਧੀ ਦੀ ਤਰ੍ਹਾਂ। ਤੇ ਪ੍ਰਾਰਥਨਾ ਸਾਡੀ ਕਦੋਂ ਨਹੀਂ ਖੁਦਾ ਦੀ ਹਜ਼ੂਰੀ ਵਿੱਚ ਪਹੁੰਚਦੀ? ਜਦੋਂ ਅਸੀਂ ਇੱਕ ਦੂਸਰੇ ਨਾਲ ਪਿਆਰ ਨਹੀਂ ਕਰਦੇ, ਆਪਣੇ।
ਅੰਦਰ ਇੱਕ ਈਰਖਾ ਨੂੰ ਲੈ ਕੇ ਬੈਠੇ ਆ, ਵੈਰ ਨੂੰ ਲੈ ਕੇ ਬੈਠੇ ਆ। ਜਦ ਤੱਕ ਵੈਰ, ਵਿਰੋਧ, ਈਰਖਾ ਆਪਣੇ ਜੀਵਨ ਦੇ ਵਿੱਚੋਂ ਦੂਰ ਨਹੀਂ ਕਰਦੇ, ਸਾਡੀ ਪ੍ਰਾਰਥਨਾ ਸਵੀਕਾਰ ਹੋ ਸਕਦੀ। ਬਾਣੀ ਕਹਿ ਰਹੀ ਆ, ਤੁਸੀਂ ਉਹਨਾਂ ਦੇ ਅਪਰਾਧ ਮਾਫ ਕਰੋਗੇ ਤੇ ਸਵਰਗੀ ਪਿਤਾ ਵੀ ਤੁਹਾਡੇ ਗੁਨਾਹਾਂ ਨੂੰ ਕੀ ਕਰ ਦੇਵੇਗਾ? ਮਾਫ ਕਰ ਦੇਵੇਗਾ। ਮਾਫੀ ਦੇ ਬਾਰੇ ਜ਼ਿਕਰ ਕੀਤਾ ਗਿਆ। ਕੁਲਸੀਆਂ ਦੀ ਪੱਤਰੀ, ਉਹਦਾ 3 ਅਧਿਆਏ, ਇਹਦੀ 13 ਆਇਤ ਵਿੱਚੋਂ ਵੀ ਬਾਣੀ ਨੂੰ ਪੜ੍ਹ ਕੇ ਵੇਖਦੇ ਆ, ਬਾਣੀ ਕੀ ਕੁਝ ਸਮਝਾਉਣਾ ਕਰਦੀ ਹੈ। ਕੁਲਸੀਆਂ ਦੀ ਪੱਤਰੀ, ਉਹਦਾ 3 ਅਧਿਆਇ ਤੇ 13 ਆਇਤ ਵਿੱਚੋਂ ਵੀ ਬਾਣੀ ਨੂੰ ਪੜ੍ਹ ਕੇ ਵੇਖਦੇ ਆ।
ਅਤੇ ਜੇ ਕੋਈ ਕਿਸੇ ਉੱਤੇ ਗਿਲਾ ਰੱਖਦਾ ਹੋਵੇ,
ਹਾਂ, ਸੋਚੀਏ, ਜੇਕਰ ਤੁਹਾਡਾ ਕਿਸੇ ਦੇ ਨਾਲ ਕੋਈ ਗੁੱਸਾ ਗਿਲਾ ਹੈਗਾ ਹੈ,
ਤਾਂ ਇੱਕ ਦੂਜੇ ਦੀ ਸਹਿ ਲਵੋ
ਇੱਕ ਦੂਸਰੇ ਦੀ ਸਹਿ ਲਈਏ
ਅਤੇ ਇੱਕ ਦੂਜੇ ਨੂੰ ਮਾਫ ਕਰ ਦੇਵੇ।
ਸਭ ਬੋਲਾਂਗੇ ਹਾਲੇਲੂਇਆ।
ਹਾਲੇਲੂਇਆ।
ਈਰਖਾ ਹੀ ਰੱਖੀ ਛੱਡੀ ਤੇ ਪ੍ਰਾਰਥਨਾ ਵੀ ਕਰਦੇ ਰਹੇ ਤੇ ਸਾਡੀ ਪ੍ਰਾਰਥਨਾ ਕਦੀ ਵੀ ਕਬੂਲ ਹੋਣੀ। ਅਸੀਂ ਪ੍ਰਾਰਥਨਾ ਵੀ ਕਰਦੇ ਰਹੇ, ਈਰਖਾ ਵੀ ਕਰਦੇ ਰਹੇ, ਗਿਲਾ ਸ਼ਿਕਵਾ ਵੀ ਕਰਦੇ ਰਹੇ ਤੇ ਸਾਡੀ ਕਦੇ ਪ੍ਰਾਰਥਨਾ ਸਵੀਕਾਰ ਹੋਣੀ। ਅੱਜ ਯਾਦ ਰੱਖੀਏ, ਕਹਿੰਦਾ ਜੇ ਕਿਸੇ ਦਾ ਕਿਸੇ ਉੱਤੇ ਕੋਈ ਗਿਲਾ ਸ਼ਿਕਵਾ ਹੋਵੇ ਤੇ ਉਹਨੂੰ ਕੀ ਕਰ ਦਈਏ? ਕੀ ਕਰ ਦਈਏ ਪਿਆਰਿਓ? ਸਭ ਮਿਲ ਕੇ ਬੋਲ ਦਈਏ, ਕੀ ਕਰ ਦਈਏ? ਮਾਫ ਕਰ ਦਈਏ। ਇੱਕ ਆਇਤ ਨੂੰ ਹੋਰ ਪੜ੍ਹ ਕੇ ਵੇਖਦੇ ਆ, ਅਫਸੀਆਂ 4 ਅਧਿਆਇ ਤੇ ਦੀ 32 ਆਇਤ ਵਿੱਚੋਂ ਬਾਣੀ ਨੂੰ ਪੜ੍ਹ ਕੇ ਵੇਖਦੇ ਆ, ਬਾਣੀ ਕੀ ਕੁਝ ਸਮਝਾਉਣਾ ਕਰਦੀ ਹੈ।
ਅਤੇ ਤੁਸੀਂ ਇੱਕ ਦੂਜੇ ਤੇ ਕਿਰਪਾਵਾਨ
ਅਤੇ ਤੁਸੀਂ ਇੱਕ ਦੂਸਰੇ ਉੱਤੇ ਕਿਰਪਾਵਾਨ
ਅਤੇ ਤਰਸਵਾਨ ਹੋਵੋ।
ਅਤੇ ਇੱਕ ਦੂਸਰੇ ਤੇ ਕੀ ਕਰੋ? ਤਰਸ ਨਹੀਂ ਆਉਂਦਾ। ਬੰਦਿਆ, ਤੈਨੂੰ ਕਿਸੇ ਤੇ ਤਰਸ ਨਹੀਂ ਆਉਂਦਾ। ਜੁਰਮ ਕਰਨ ਲੱਗਿਆ ਤੂੰ ਵੇਂਹਦਾ ਨਹੀਂ, ਈਰਖਾ ਕਰਨ ਲੱਗਿਆ ਤੂੰ ਵੇਂਹਦਾ ਨਹੀਂ ਆ। ਬੰਦਿਆ, ਉਹ ਖੁਦਾ ਦਿਆ ਬੰਦਿਆ, ਅੱਜ ਸੁਣ ਤੇ ਸੁਣ ਕੇ ਤੇ ਬਾਣੀ ਤੇ ਅਮਲ ਕਰ, ਅਮਲ ਵੀ ਕਰ ਤੇ ਇਹਦੇ ਉੱਤੇ ਕੀ ਕਰ? ਚੱਲ। ਬਾਣੀ ਕੀ ਕੁਝ ਕਹਿ ਰਹੀ, ਦੁਬਾਰਾ ਰਿਪੀਟ ਕਰਦੇ ਆ।
ਤੁਸੀਂ ਇੱਕ ਦੂਜੇ ਉੱਤੇ ਕਿਰਪਾਵਾਨ
ਤੁਸੀਂ ਇੱਕ ਦੂਸਰੇ ਉੱਤੇ ਕਿਰਪਾਵਾਨ
ਅਤੇ ਤਰਸਵਾਨ ਹੋਵੋ
ਅਤੇ ਇੱਕ ਦੂਸਰੇ ਤੇ ਤਰਸਵਾਨ ਹੋਵੋ
ਅਤੇ ਇੱਕ ਦੂਜੇ ਨੂੰ ਮਾਫ ਕਰੋ,
ਅਤੇ ਇੱਕ ਦੂਸਰੇ ਨੂੰ ਮਾਫ ਕਰੋ,
ਜਿਵੇਂ ਪਰਮੇਸ਼ਰ ਨੇ ਵੀ
ਜਿਵੇਂ ਪਰਮੇਸ਼ਰ ਨੇ ਵੀ
ਮਸੀਹ ਵਿੱਚ ਤੁਹਾਨੂੰ ਮਾਫ ਕੀਤਾ।
ਸਭ ਬੋਲਾਂਗੇ ਹਾਲੇਲੂਇਆ। ਪਰਮੇਸ਼ਰ ਨੇ ਵੀ ਸਾਡੇ ਨਾਲ ਕੋਈ ਈਰਖਾ ਕੀਤੀ ਆ? ਗੁਨਾਹ ਅਸੀਂ ਕੀਤੇ ਤੇ ਸਜ਼ਾ ਕਿਹਨੂੰ ਮਿਲੀ ਆ? ਗੁਨਾਹ ਅਸੀਂ ਕੀਤੇ ਆ, ਗੁਨਾਹ ਇਨਸਾਨ ਨੇ ਕੀਤਾ ਸੀ, ਇਨਸਾਨਾਂ ਨੇ ਕੀਤੇ ਸੀ ਤੇ ਸਜ਼ਾ ਪ੍ਰਭੂ ਯਿਸੂ ਮਸੀਹ ਨੂੰ। ਤੇ ਅੱਜ ਵੇਖੀਏ, ਉਹਨੇ ਵੀ ਸਾਨੂੰ ਮਾਫ ਕੀਤਾ ਤੇ ਅਸੀਂ ਵੀ ਇੱਕ ਦੂਜੇ ਨੂੰ ਕੀ ਕਰੀਏ? ਅਸੀਂ ਵੀ ਭੈਣੋ ਇੱਕ ਦੂਸਰੇ ਨੂੰ ਕੀ ਕਰੀਏ? ਮਾਫ ਕਰੀਏ। ਨੰਬਰ 1, ਜੇਕਰ ਅਸੀਂ ਆਪਣੇ ਜੀਵਨ ਦੇ ਵਿੱਚ ਈਰਖਾ ਰੱਖਦੇ ਆ, ਇੱਕ ਦੂਸਰੇ ਨਾਲ ਪਿਆਰ ਨਹੀਂ ਕਰਦੇ, ਤੇ ਸਾਡੀ ਪ੍ਰਾਰਥਨਾ ਕਦੇ ਵੀ ਸਵੀਕਾਰ ਨਹੀਂ ਹੋ ਸਕਦੀ। ਜਿੰਨੀ ਮਰਜ਼ੀ ਪ੍ਰਾਰਥਨਾ ਕਰੀ ਜਾਈਏ, ਉਹ ਪ੍ਰਾਰਥਨਾ ਪਰਮੇਸ਼ਰ ਸਾਡੀ ਕਬੂਲ ਨਹੀਂ ਕਰਦਾ, ਕਿਉਂਕਿ ਬਾਣੀ ਦੇ ਵਿੱਚ ਦੱਸਿਆ ਗਿਆ, ਯਾਕੂਬ ਦੀ ਪੱਤਰੀ 3 ਅਧਿਆਇ ਵਿੱਚ ਬਾਣੀ ਬਿਆਨ ਕਰ ਰਹੀ ਆ, ਤੁਸੀਂ ਮੰਗਦੇ ਜੇ ਪਰ ਤੁਹਾਨੂੰ ਮਿਲਦਾ, ਪਰ ਮੰਗਦੇ ਬਦਨੀਤੀ ਦੇ ਨਾਲ ਜੇ। ਜਦੋਂ ਬਦਨੀਤੀ ਹੋਵੇ ਤੇ ਕਦੀ ਵੀ ਪ੍ਰਾਰਥਨਾ ਸਵੀਕਾਰ ਹੁੰਦੀ, ਕਦੀ ਕਬੂਲ ਨਹੀਂ ਹੁੰਦੀ। ਪਿਆਰਿਓ, ਅੱਜ ਇੱਕ ਦੂਸਰੇ ਨੂੰ ਮਾਫ ਕਰੀਏ ਤੇ ਪਿਆਰ ਕਰਨਾ ਸਿੱਖੀਏ। ਜੇ ਕਿਸੇ ਦਾ ਵੀ ਕਿਸੇ ਉੱਤੇ ਗੁੱਸਾ ਗਿਲਾ ਹੈ ਤੇ ਉਹਨੂੰ ਮਾਫ ਕਰ ਦਈਏ। ਗੁੱਸੇ ਗਿਲੇ ਵਾਲੇ ਇਨਸਾਨ ਦੀ ਪ੍ਰਾਰਥਨਾ ਕਦੇ ਸਵੀਕਾਰ ਨਹੀਂ ਹੁੰਦੀ। ਤੇ ਨੰਬਰ 2, ਘਮੰਡ ਕਰਨ ਵਾਲੇ ਦੀ। ਨੰਬਰ 2, ਘਮੰਡ ਕਰਨ ਵਾਲੇ ਦੀ ਪ੍ਰਾਰਥਨਾ ਵੀ ਕਬੂਲ ਨਹੀਂ ਹੁੰਦੀ। ਪ੍ਰਾਰਥਨਾ ਕਰਦਾ ਤਾਂ ਹੈ, ਪਰ ਉਹਦੀ ਪ੍ਰਾਰਥਨਾ ਕਬੂਲ ਨਹੀਂ ਹੁੰਦੀ, ਕਿਉਂਕਿ ਮਨ ਵਿੱਚ ਕੀ ਰੱਖਦਾ ਹੈ? ਘਮੰਡ। ਨੰਬਰ 1, ਈਰਖਾ ਰੱਖਦਾ, ਤਾਂ ਨਹੀਂ ਪ੍ਰਾਰਥਨਾ ਸਵੀਕਾਰ ਹੁੰਦੀ। ਨੰਬਰ 2, ਉਹ ਘਮੰਡ ਰੱਖਦਾ ਆਪਣੇ ਅੰਦਰ, ਪ੍ਰਾਰਥਨਾ ਵੀ ਕਰਦਾ ਹੈ ਪਰ ਉਹਦੀ ਪ੍ਰਾਰਥਨਾ ਕਬੂਲ ਨਹੀਂ ਹੁੰਦੀ। ਬਾਣੀ ਦੇ ਵਿੱਚ ਦੱਸਿਆ ਗਿਆ, ਯਾਕੂਬ ਦੀ ਪੱਤਰੀ ਉਹਦਾ 4 ਅਧਿਆਏ ਉਹਦੀ 6 ਆਇਤ ਵਿੱਚ ਬਾਣੀ ਬਿਆਨ ਕਰਦੀ ਆ, ਪਰਮੇਸ਼ਰ ਹਲੀਮਾਂ ਉੱਤੇ ਦਇਆ ਕਰਦਾ ਤੇ ਹੰਕਾਰੀਆਂ ਦਾ ਕੀ ਕਰਦਾ ਹੈ? ਹਲੀਮਾਂ ਉੱਤੇ ਦਇਆ ਕਰਦਾ, ਹੰਕਾਰੀਆਂ ਦਾ ਸਾਹਮਣਾ ਕਰਦਾ ਹੈ। ਤੇ ਅੱਜ ਜਿਹੜਾ ਇਨਸਾਨ ਆ ਆਪਣੇ ਅੰਦਰ ਹੰਕਾਰ ਲੈ ਕੇ ਬੈਠਾ ਹੈ, ਪ੍ਰਾਰਥਨਾ ਵੀ ਕਰਦਾ ਹੈ, ਪ੍ਰਾਰਥਨਾ ਵੀ ਕਰਦੀ ਹੈ, ਪਰ ਉਹਦੀ ਪ੍ਰਾਰਥਨਾ ਪਰਮੇਸ਼ਰ ਕਬੂਲ ਕਰਦਾ। ਅੱਜ ਆਪਣੇ ਜੀਵਨ ਦੇ ਵਿੱਚੋਂ ਘਮੰਡ ਨੂੰ ਦੂਰ ਕਰੀਏ। ਬਾਣੀ ਤੈਨੂੰ ਕੀ ਕੁਝ ਕਰਨ ਨੂੰ ਕਹਿ ਰਹੀ ਆ, ਬੜੇ ਗੌਰ ਦੇ ਕੇ ਸੁਣਦੇ ਆ। ਮੱਤੀ ਦੀ ਅੰਜੀਲ ਉਹਦਾ 23 ਅਧਿਆਏ ਇਹਦੀ 12 ਆਇਤ ਵਿੱਚੋਂ ਬਾਣੀ ਨੂੰ ਪੜ੍ਹ ਕੇ ਵੇਖਦੇ ਆ। ਬਾਣੀ ਪਿਆਰਿਓ ਕੀ ਕੁਝ ਸਮਝਾਉਣਾ ਕਰਦੀ ਹੈ। ਮੱਤੀ ਦੀ ਅੰਜੀਲ ਉਹਦਾ 23 ਅਧਿਆਏ ਇਹਦੀ 12 ਆਇਤ ਵਿੱਚ ਬਾਣੀ ਨੂੰ ਪੜ੍ਹ ਕੇ ਵੇਖਦੇ ਆ। ਪਿਆਰਿਓ, ਆਪਣੇ ਅੰਦਰੋਂ ਨੰਬਰ 1 ਈਰਖਾ ਨੂੰ ਦੂਰ ਕਰ ਦੇਣਾ ਹੈ, ਪਿਆਰ ਵਾਲਾ ਜੀਵਨ ਗੁਜ਼ਾਰਨਾ ਹੈ। ਤੇ ਨੰਬਰ 2, ਆਪਣੇ ਜੀਵਨ ਦੇ ਵਿੱਚੋਂ ਘਮੰਡ ਕੀ ਕਰ ਦੇਣਾ ਹੈ? ਜੋ ਕੁਝ ਖੁਦਾ ਤੁਹਾਨੂੰ ਦੇਵੇ ਤੇ ਬੜੇ ਪਿਆਰ ਦੇ ਨਾਲ ਉਸ ਚੀਜ਼ ਨੂੰ ਇਸਤੇਮਾਲ ਕਰਨਾ ਹੈ, ਘਮੰਡ ਨਹੀਂ ਕਰ ਲੈਣਾ। ਮੈਨੂੰ ਖੁਦਾ ਨੇ ਆਹ ਕੁਝ ਦਿੱਤਾ ਹੈ ਤੇ ਉੱਥੇ ਖੁਦਾ ਦਾ ਜ਼ਿਕਰ ਕਰੀਏ ਜੋ ਖੁਦਾ ਨੇ ਦਿੱਤਾ ਹੈ। ਬਾਣੀ ਕੀ ਕੁਝ ਕਹਿ ਰਹੀ, ਸਾਨੂੰ ਕਿਸ ਤਰ੍ਹਾਂ ਦਾ ਜੀਵਨ ਗੁਜ਼ਾਰਨਾ ਚਾਹੀਦਾ ਹੈ?
ਜੋ ਕੋਈ ਆਪਣੇ ਆਪ ਨੂੰ ਉੱਚਾ ਕਰੇਗਾ,
ਜਿਹੜਾ ਇਨਸਾਨ ਆਪਣੇ ਆਪ ਨੂੰ ਉੱਚਾ ਕਰੇਗਾ, ਉਹ ਨੀਵਾਂ ਕੀਤਾ ਜਾਵੇਗਾ।
ਸੋ ਨੀਵਾਂ ਕੀਤਾ ਜਾਵੇਗਾ।
ਅਤੇ ਜੋ ਕੋਈ ਆਪਣੇ ਆਪ ਨੂੰ ਨੀਵਾਂ ਕਰੇਗਾ,
ਜਿਹੜਾ ਇਨਸਾਨ ਆਪਣੇ ਆਪ ਨੂੰ ਨੀਵਾਂ ਕਰੇਗਾ, ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ।
ਸੋ ਉੱਚਾ ਕੀਤਾ ਜਾਵੇਗਾ।
ਬਾਣੀ ਬਿਆਨ ਕਰ ਰਹੀ ਆ, ਪਰਮੇਸ਼ਰ ਹਲੀਮਾਂ ਤੇ ਦਇਆ ਕਰਦਾ, ਹੰਕਾਰੀਆਂ ਦਾ ਕੀ ਕਰਦਾ ਹੈ? ਕਹਿੰਦਾ ਜਿਹੜਾ ਆਪਣੇ ਆਪ ਨੂੰ ਨੀਵਾਂ ਕਰੇਗਾ, ਉਹ ਉੱਚਾ ਕੀਤਾ ਜਾਵੇਗਾ, ਤੇ ਜਿਹੜਾ ਉੱਚਾ ਸਮਝੇਗਾ, ਹੰਕਾਰ ਕਰੇਗਾ, ਉਹ ਇੱਕ ਦਿਨ ਥੱਲੇ ਸੁੱਟਿਆ। ਤੇ ਸਾਨੂੰ ਕਿਹੋ ਜਿਹਾ ਜੀਵਨ ਗੁਜ਼ਾਰਨਾ ਚਾਹੀਦਾ ਹੈ? ਹਾਂਜੀ, ਨੀਵੇਂਪਨ ਵਾਲਾ। ਆਹ ਨੀਵੇਂਪਨ ਵਾਸਤੇ ਇੱਕ ਹੋਰ ਆਇਤ ਵੇਖਦੇ ਹਾਂ, ਯਾਕੂਬ ਦੀ ਪੱਤਰੀ, ਉਹਦਾ 4 ਅਧਿਆਏ, ਇਹਦੀ 10 ਆਇਤ ਵਿੱਚੋਂ ਵੀ ਬਾਣੀ ਨੂੰ ਪੜ੍ਹ ਕੇ ਵੇਖਦੇ ਹਾਂ। ਪਿਆਰਿਓ, ਅੱਜ ਬਾਣੀ ਨੂੰ ਨੋਟ ਕਰੀਏ, ਅੱਜ ਬਾਣੀ ਉੱਤੇ ਚੱਲਣ ਦੀ ਕੋਸ਼ਿਸ਼ ਕਰੀਏ, ਆਪਣੇ ਜੀਵਨ ਦੇ ਵਿੱਚੋਂ ਈਰਖਾ ਨੂੰ ਦੂਰ ਕਰੀਏ, ਆਪਣੇ ਜੀਵਨ ਦੇ ਵਿੱਚੋਂ ਧੜੇਬਾਜ਼ੀ ਨੂੰ ਦੂਰ ਕਰੀਏ ਔਰ ਇੱਕ ਪਿਆਰ ਵਾਲਾ ਜੀਵਨ ਗੁਜ਼ਾਰੀਏ ਔਰ ਪਰਮੇਸ਼ਰ ਫਿਰ ਤੁਹਾਡੀ ਪ੍ਰਾਰਥਨਾ ਨੂੰ ਸਵੀਕਾਰ ਕਰੇਗਾ। ਨੰਬਰ 2, ਨੀਵਾਂ ਰਹਿਣਾ ਸਿੱਖੀਏ। ਕਹਿੰਦੇ ਆ ਨਾ, ਫਲ ਨੀਵਿਆਂ ਰੁੱਖਾਂ ਨੂੰ ਲੱਗਦੇ ਤੇ ਉੱਚਾ ਹੋ ਕੇ। ਜਦੋਂ ਬੰਦਾ ਉੱਚਾ ਉੱਡਦਾ ਹੈ ਖੁਦਾ ਤੋਂ ਬਿਨਾਂ ਹੀ, ਜਦੋਂ ਮਨ ਵਿੱਚ ਹੰਕਾਰ ਲੈ ਕੇ ਚੱਲਦਾ ਹੈ, ਤੇ ਬਾਣੀ ਬਿਆਨ ਕਰਦੀ ਆ, ਲੂਸੀਫਰ ਨੇ ਵੀ ਹੰਕਾਰ ਕੀਤਾ ਸੀ, ਮੈਂ ਖੁਦਾ ਨਾਲੋਂ ਉੱਚਾ ਹੋ ਜਾਵਾਂਗਾ। ਲੂਕਾ ਦੀ ਅੰਜੀਲ 10 ਅਧਿਆਇ ਵਿੱਚ ਪ੍ਰਭੂ ਯਿਸੂ ਮਸੀਹ ਨੇ ਆਪਣੇ ਚੇਲਿਆਂ ਨੂੰ ਆਖਿਆ, ਮੈਂ ਆਕਾਸ਼ ਤੋਂ ਸ਼ੈਤਾਨ ਨੂੰ ਧਰਤੀ ਉੱਤੇ ਡਿੱਗਾ ਕੀ ਕਰਦਾ ਹਾਂ? ਕਿਉਂ? ਕਿਉਂਕਿ ਉਹਨੇ ਕੀ ਕੀਤਾ? ਹੰਕਾਰ ਕੀਤਾ ਸੀ। ਅੱਜ ਪਿਆਰੋ, ਨੀਵਾਂ ਰਹਿਣਾ ਸਿੱਖੀਏ। ਜੋ ਕੁਝ ਵੀ ਪਰਮੇਸ਼ਰ ਦੇ ਰਿਹਾ, ਇਹਦੀ ਰਜ਼ਾ 'ਚ ਜੀਣਾ ਸਿੱਖੀਏ, ਇਹਦੀ ਰਜ਼ਾ 'ਚ ਚੱਲਣਾ ਸਿੱਖੀਏ, ਇਹਦੀ ਮਰਜ਼ੀ ਮੁਤਾਬਕ ਚੱਲਣਾ ਸਿੱਖੀਏ, ਤਾਂ ਜੋ ਖੁਦਾ ਸਮੇਂ ਸਿਰ ਤੇ ਸਾਡੀਆਂ ਜ਼ਰੂਰਤਾਂ ਨੂੰ ਕੀ ਕਰੇਗਾ? ਸਮੇਂ ਸਿਰ ਤੇ ਸਾਡੀਆਂ ਜ਼ਰੂਰਤਾਂ ਨੂੰ ਕੀ ਕਰੇਗਾ? ਤੇ ਸਾਡੀ ਪ੍ਰਾਰਥਨਾ ਵਿੱਚ ਕੋਈ ਵੀ ਰੁਕਾਵਟ ਆਵੇਗੀ? ਬਾਣੀ ਬਿਆਨ ਕਰ ਰਹੀ ਜੀ, ਪੜ੍ਹਦੇ ਨੇ ਆ।
ਪ੍ਰਭੂ ਦੇ ਅੱਗੇ ਨੀਵੇਂ ਬਣੋ।
ਪ੍ਰਭੂ ਦੇ ਅੱਗੇ ਕੀ ਬਣੋ? ਨੀਵੇਂ ਬਣੋ।
ਤਾਂ ਉਹ ਤੁਹਾਨੂੰ ਉੱਚਾ ਕਰੇਗਾ।
ਤਾਂ ਉਹ ਤੁਹਾਨੂੰ ਫਿਰ ਕੀ ਕਰੇਗਾ? ਸਭ ਬੋਲਾਂਗੇ ਹਾਲੇਲੂਇਆ। ਜੇ ਤੇ ਉੱਚਾ ਹੋਣਾ ਚਾਹੁੰਦੇ ਆ ਤੇ ਫਿਰ ਨੀਵੇਂ ਰਹਿਣਾ ਸਿੱਖੀਏ। ਬਹੁਤ ਵਾਰ ਇਨਸਾਨ ਕਹਿੰਦਾ ਹੈ, ਯਿਰਮਿਯਾਹ ਦੀ ਪੁਸਤਕ, ਉਹਦਾ 9 ਅਧਿਆਏ, ਉਹਦੀ 23 ਆਇਤ ਬਿਆਨ ਕਰਦੀ ਆ। ਬਾਣੀ ਕਹਿ ਰਹੀ ਆ, ਬੁੱਧਵਾਨ ਆਪਣੀ ਬੁੱਧ ਉੱਤੇ ਮਾਣ ਨਾ ਕਰੇ, ਧਨਵਾਨ ਆਪਣੇ ਧਨ ਉੱਤੇ ਮਾਣ ਨਾ ਕਰੇ, ਬਲਵਾਨ ਆਪਣੀ ਤਾਕਤ ਉੱਤੇ ਮਾਣ ਨਾ ਕਰੇ। ਮਾਣ ਕਰਨਾ ਤੇ ਜਿਉਂਦੇ ਯਹੋਵਾ ਤੇ। ਮਾਣ ਕਰੀਏ ਖੁਦਾ ਤੇ, ਮਾਣ ਕਰੀਏ ਪਰਮੇਸ਼ਰ ਤੇ।
ਪਿਆਰਿਓ, ਆਪਣੇ ਜੀਵਨ ਦੇ ਵਿੱਚੋਂ ਘਮੰਡ ਨਾਂ ਦੀ ਚੀਜ਼ ਨੂੰ ਦੂਰ ਕਰ ਲਈਏ। ਖੁਦਾ ਤੁਹਾਨੂੰ ਇੰਨਾ ਵਧਾਵੇ, ਧਰਤੀ ਦੇ ਹੱਦਾਂ ਤੱਕ ਤੁਸੀਂ ਵਧਦੇ ਰਹੋ, ਪਰ ਇੱਕ ਗੱਲ ਨੂੰ ਯਾਦ ਰੱਖਿਓ, ਆਪਣੇ ਜੀਵਨ ਦੇ ਵਿੱਚ ਕੀ ਨਹੀਂ ਕਰਨਾ? ਘਮੰਡ ਨਹੀਂ ਕਰਨਾ, ਈਰਖਾ ਨਹੀਂ ਕਰਨੀ, ਇੱਕ ਪਿਆਰ ਵਾਲਾ ਜੀਵਨ ਗੁਜ਼ਾਰਨਾ ਹੈ। ਤੇ ਨੰਬਰ 3, ਬਾਣੀ ਬਿਆਨ ਕਰਦੀ ਆ, ਸਾਡੀ ਪ੍ਰਾਰਥਨਾ ਵਿੱਚ ਰੁਕਾਵਟ ਕਦੋਂ ਆਉਂਦੀ ਆ? ਜਦੋਂ ਦੋਵੇਂ ਜੀ ਘਰ ਵਿੱਚ ਕੀ ਕਰਦੇ ਰਹਿੰਦੇ ਆ? ਦੋਵੇਂ ਜੀ ਘਰ ਵਿੱਚ ਲੜਦੇ ਰਹਿੰਦੇ ਆ। ਉਹ ਘਰ ਵਿੱਚ ਪ੍ਰਾਰਥਨਾ ਵੀ ਹੁੰਦੀ ਆ, ਪਰ ਪ੍ਰਾਰਥਨਾ ਸਵੀਕਾਰ ਨਹੀਂ ਹੋ ਰਹੀ। ਉਹ ਪ੍ਰਾਰਥਨਾ ਦੇ ਵਿੱਚ, ਉਹਨਾਂ ਦੀ ਪ੍ਰਾਰਥਨਾ ਵਿੱਚ ਰੁਕਾਵਟ ਹੈ। ਉਹ ਲੜਾਈ ਝਗੜਾ, ਨਿੱਕੀ ਨਿੱਕੀ ਗੱਲ ਤੋਂ ਤੂੰ ਤੂੰ ਮੈਂ ਮੈਂ, ਮੈਂ ਤੈਨੂੰ ਇੰਜ ਆਖਿਆ ਸੀ, ਮੈਂ ਤੈਨੂੰ ਇੰਜ ਕਿਹਾ ਸੀ, ਤੂੰ ਇੰਜ ਕਰਨਾ ਸੀ, ਉਂਝ ਕੀਤਾ। ਨਿੱਕੀ ਨਿੱਕੀ ਗੱਲ ਤੋਂ ਘਰ ਵਿੱਚ ਜਿਹੜੇ ਦੋਵੇਂ ਜੀ ਝਗੜਾ ਕਰਦੇ ਆ, ਭਾਵੇਂ ਉਹ ਨਿੱਤ ਪ੍ਰਾਰਥਨਾ ਕਰਦੇ ਆ ਚਾਰ ਵਕਤ, ਭਾਵੇਂ ਨਿੱਤ ਪ੍ਰਾਰਥਨਾ ਕਰਦੇ ਆ ਪੰਜ ਵਕਤ, ਭਾਵੇਂ ਨਿੱਤ ਪ੍ਰਾਰਥਨਾ ਕਰਦੇ ਆ ਤਿੰਨ ਵਕਤ, ਤੇ ਭਾਵੇਂ ਪ੍ਰਾਰਥਨਾ ਕਰਦੇ ਆ ਦੋ ਦੋ ਵਾਂਗੂ ਸੱਤ ਵਕਤ, ਪਰ ਜੇਕਰ ਦੋਵਾਂ ਜੀਆਂ ਦਾ ਪਿਆਰ ਨਹੀਂ ਨਾ ਹੈਗਾ ਤੇ ਸਾਡੀ ਪ੍ਰਾਰਥਨਾ ਵਿੱਚ ਕੀ ਆ? ਰੁਕਾਵਟ। ਦੋਵੇਂ ਜੀ। ਤੇ ਕਿਸੇ ਵੇਲੇ ਤੇ ਇਹੋ ਜਿਹਾ ਕੰਮ ਵੱਧ ਜਾਂਦਾ ਆ, ਕਈ ਤੇ ਗਾਲਾਂ ਵੀ ਘਰ ਵਾਲਿਆਂ ਨੂੰ ਕੱਢੀ ਜਾਂਦੇ ਆ। ਯਸ਼ਾਯਾਹ ਦੀ ਪੁਸਤਕ ਉਹਦਾ 45 ਅਧਿਆਇ ਵਿੱਚ ਬਾਣੀ ਬਿਆਨ ਕਰਦੀ ਆ, ਸਾਨੂੰ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ। ਪਹਿਲਾ ਪਤਰਸ 3 ਅਧਿਆਇ ਤੇ 7 ਆਇਤ ਪੜ੍ਹੀਏ। ਪਿਆਰਿਓ, ਅੱਜ ਸਿੱਖੀਏ, ਮੈਂ ਪ੍ਰਾਰਥਨਾ ਕਰਦਾ ਰਹੀ ਆ, ਮੈਂ ਹਰ ਕੰਮ ਖੁਦਾ ਦੇ ਨਾਲ ਵਫਾਦਾਰੀ ਨਾਲ ਕਰ ਵੀ ਰਹੀ ਆ, ਕਰ ਵੀ ਰਿਹਾ ਆ, ਪਰ ਦੋਵਾਂ ਜੀਆਂ ਦਾ ਝਗੜਾ ਮੁੱਕਦਾ? ਹਾਂਜੀ, ਲੜਦੇ ਤੇ ਨਹੀਂ ਦੋਵੇਂ ਦੋਵੇਂ ਜੀ? ਕਈਆਂ ਦੀ ਲੜਾਈ ਤੇ ਭਾਈ ਹਫ਼ਤੇ ਹਫ਼ਤੇ ਦੀ, ਛੇਆਂ ਛੇਆਂ ਮਹੀਨਿਆਂ ਦੀ। ਮੈਂ ਨਹੀਂ ਇਹਦੇ ਨਾਲ ਬੋਲਣਾ, ਮੈਂ ਨਹੀਂ ਇਹਦੇ ਨਾਲ ਬੋਲਣਾ। ਤੇ ਪ੍ਰਾਰਥਨਾ ਉਹ ਉਸ ਕਮਰੇ 'ਚ ਕਰ ਲੈਂਦੀ ਆ ਤੇ ਮੈਂ ਇਸ ਕਮਰੇ 'ਚ ਕਰ ਲੈਣਾ। ਭਾਵੇਂ ਜਿੱਥੇ ਮਰਜ਼ੀ ਕਰੀ ਜਾ, ਤੇਰੀ ਪ੍ਰਾਰਥਨਾ ਸਵੀਕਾਰ ਹੋਣੀ। ਕਿਉਂ? ਕਿਉਂਕਿ ਇਹ ਲੜਾਈ ਝਗੜਾ ਜੋ ਕਰ ਰਹੀ ਹੈ, ਕਰ ਰਿਹਾ ਆ, ਇਹ ਲੜਾਈ ਝਗੜਾ ਤੇਰੀਆਂ ਪ੍ਰਾਰਥਨਾ ਦੇ ਵਿੱਚ ਇੱਕ ਰੁਕਾਵਟ ਹੈ। ਅੱਜ ਉਹ ਚੀਜ਼ ਨੂੰ ਆਪਣੇ ਜੀਵਨ ਦੇ ਵਿੱਚੋਂ ਦੂਰ ਕਰੀਏ, ਇੱਕ ਪਿਆਰ ਵਾਲਾ ਜੀਵਨ ਗੁਜ਼ਾਰੀਏ, ਤੇ ਜਿਹਦੇ ਕਰਕੇ ਫਿਰ ਸਾਡੀ ਪ੍ਰਾਰਥਨਾ ਵਿੱਚ ਕੀ ਨਾ ਆਵੇਗੀ? ਰੁਕਾਵਟ ਨਹੀਂ ਆਏਗੀ। ਸਭ ਬੋਲਾਂਗੇ ਹਾਲੇਲੂਇਆ। ਹਾਂ, ਲੜਦੇ ਆ ਕਈ ਜਣੇ ਜਾਪਦੇ, ਆਵਾਜ਼ ਘੱਟ ਆ। ਸਭ ਬੋਲਾਂਗੇ ਹਾਲੇਲੂਇਆ।
ਲੜੀ ਪੈਂਦੇ ਕਿ ਨਹੀਂ ਕਿਸੇ ਵੇਲੇ? ਹੈਗੀ ਹਫਤੇ ਹਫਤੇ ਵਾਲੀ ਲੜਾਈ? ਹਾਂਜੀ, ਕਈ ਤੇ ਗਾਲਾਂ ਵਾਲੇ ਵੀ ਹੈਗੇ ਆ ਤੇ ਉਹ ਮੈਨੂੰ ਬਿਲਕੁਲ ਪਸੰਦ ਨਹੀਂ ਆ। ਜਿਹੜੇ ਆਪਣੇ ਜੀਵਨ ਸਾਥੀ ਨੂੰ ਗਾਲਾਂ ਵੀ ਕੱਢ ਲੈਂਦੇ ਨਾ, ਉਹ ਬਿਲਕੁਲ ਪਸੰਦ ਨਹੀਂ ਆ। ਉਹ ਤੇ ਬਿਲਕੁਲ ਨਹੀਂ, ਬਿਲਕੁਲ ਵੀ ਨਹੀਂ। ਕਿਉਂਕਿ ਅਸੀਂ, ਮਾਫ ਕਰਿਓ, ਗਾਲਾਂ ਤੋਂ ਨਫ਼ਰਤ। ਜਿਹੜੇ ਦੋਵੇਂ ਜੀਵ ਲੜ ਪੈਂਦੇ, ਗਾਲਾਂ ਹੀ ਕੱਢੀ ਜਾਣਗੇ ਇੱਕ ਦੂਜੇ ਨੂੰ। ਤੇ ਉਹ ਗਾਲਾਂ ਜਿਹੜੀਆਂ ਬੱਚਿਆਂ ਨੂੰ ਸਿਖਾਉਂਦੇ ਆ, ਉਹਨਾਂ ਤੇ ਸਿੱਖ ਲਈਆਂ, ਉਹ ਤੇ ਸਿੱਖੀਆਂ ਸਿਖਾਈਆਂ ਕੀ ਕਰ ਰਹੇ ਆ? ਉਹ ਤੇ ਸਿੱਖੀਆਂ ਸਿਖਾਈਆਂ ਕੱਢ ਰਹੇ ਆ ਵੀ ਅਸੀਂ ਸਿੱਖਿਆ ਹੀ ਆ ਤੇ ਆ ਕੱਢ ਰਹੇ ਆ। ਤੇ ਸਿਖਾ ਕਿਹਨਾਂ ਨੂੰ ਰਹੇ ਆ? ਆਪਣੇ ਬੱਚਿਆਂ ਨੂੰ, ਵਿਚਾਰਿਆਂ ਨੂੰ। ਲੈ, ਮੈਂ ਵੀ ਇਸ ਤਰ੍ਹਾਂ ਕਰਦੀ ਆ ਤੇ ਮੈਂ ਵੀ ਇਸ ਤਰ੍ਹਾਂ ਕਰਦਾ, ਤੂੰ ਵੀ ਪੁੱਤ ਸਿੱਖ ਲਾ ਤੇ ਇਹ ਤੇਰੇ ਕੀ ਆਉਣਗੀਆਂ। ਬੜੀ ਵੱਡੀ ਉਹਨਾਂ ਨੂੰ ਜਾਇਦਾਦ ਇਕੱਠੀ ਕਰਕੇ ਦੇਂਦੇ ਆ। ਉਹ ਜੋੜਾ ਬੜੀ ਵੱਡੀ ਜਾਇਦਾਦ ਭਈ ਉਹਨਾਂ ਨੂੰ ਇਕੱਠੀ ਕਰਕੇ ਦੇਂਦੇ ਆ। ਆਹ ਸਾਂਭ ਲਈਂ ਪੁੱਤ ਬਾਅਦ ਵਿੱਚ ਤੂੰ, ਹਨਾ, ਇਹ ਕੰਮ ਆਉਣਗੀਆਂ ਨਾ ਤੇਰੇ। ਚੱਲਦੀਆਂ ਕਿ ਨਹੀਂ ਕਿਸੇ ਵੇਲੇ? ਪਰ ਪਿਆਰਿਓ, ਪਿਆਰ ਵਾਲਾ ਜੀਵਨ ਗੁਜ਼ਾਰੀਏ। ਬਾਣੀ ਬਿਆਨ ਕਰ ਰਹੀ ਹੈ, ਇਹ ਚੀਜ਼ਾਂ ਸਾਡੀ ਪ੍ਰਾਰਥਨਾ ਦੇ ਵਿੱਚ ਰੁਕਾਵਟ ਹੈ। ਪੜ੍ਹ ਕੇ ਵੇਖਦੇ ਹਾਂ। ਹਾਂਜੀ, ਪੜ੍ਹ ਦਿੰਦੇ ਹਾਂ।
ਇਸੇ ਤਰ੍ਹਾਂ ਹੇ ਪਤੀਓ,
ਇਸੇ ਤਰ੍ਹਾਂ ਹੇ ਪਤੀਓ, ਹਾਂਜੀ, ਇਸੇ ਤਰ੍ਹਾਂ ਹੇ ਪਤੀਓ,
ਬੁੱਧ ਦੇ ਅਨੁਸਾਰ, ਬੁੱਧ ਦੇ ਅਨੁਸਾਰ, ਆਪਣੀਆਂ ਪਤਨੀਆਂ ਨਾਲ ਵਸੋ।
ਬੁੱਧ ਦੇ ਅਨੁਸਾਰ ਆਪਣੀਆਂ ਪਤਨੀਆਂ ਨਾਲ ਵਸੋ।
ਅਤੇ ਇਸਤਰੀ ਨੂੰ ਆਪਣੇ ਨਾਲੋਂ ਕੋਮਲ ਸਰੀਰ ਜਾਣ ਕੇ,
ਹਾਂਜੀ, ਇਸਤਰੀ ਨੂੰ ਆਪਣੇ ਨਾਲੋਂ ਕੋਮਲ ਸਰੀਰ ਜਾਣ ਕੇ,
ਅਤੇ ਇਹ ਵੀ ਤੁਸੀਂ ਦੋਵੇਂ ਜੀਵਨ ਦੀ ਬਖਸ਼ਿਸ਼ ਦੇ ਸਾਂਝੇ ਅਧਿਕਾਰੀ ਹੋ, ਹਾਂਜੀ, ਉਹਦਾ ਆਦਰ ਕਰੇ।
ਇੱਕ ਦੂਸਰੇ ਦਾ ਆਦਰ ਕਰੀਏ।
ਤਾਂ ਜੋ ਤੁਹਾਡੀਆਂ ਪ੍ਰਾਰਥਨਾਵਾਂ ਰੁਕ ਨਾ ਜਾਣ।
ਤਾਂ ਜੋ ਤੇਰੀਆਂ ਪ੍ਰਾਰਥਨਾ ਕੀ ਨਾ ਜਾਣ। ਕਹਿੰਦਾ ਤੇਰੀਆਂ ਪ੍ਰਾਰਥਨਾ ਵਿੱਚ ਰੁਕਾਵਟ ਨਾ ਆ ਜਾਏ। ਤੇ ਅਸੀਂ ਰੁਕਾਵਟ ਕਿਹਨੇ ਪਾਈ ਆ? ਆਪ ਹੀ। ਮਾਫ ਕਰਿਓ, ਅੱਜ ਤੋਂ ਬਾਅਦ ਨੋਟ ਕਰਿਓ, ਲੱਖ ਮੁਸੀਬਤਾਂ ਆਉਂਦੀਆਂ ਘਰ ਵਿੱਚ, ਬੜੀਆਂ ਬੜੀਆਂ ਪਰੇਸ਼ਾਨੀਆਂ ਪੈ ਜਾਂਦੀਆਂ ਆ, ਹਾਲਾਤ ਬਦਲ ਜਾਂਦੇ ਆ, ਰੁੱਖ ਬਦਲ ਜਾਂਦੇ ਆ, ਕਈ ਕੁਝ ਹੋ ਜਾਂਦਾ, ਪਰ ਆਪਣੇ ਜੀਵਨ ਸਾਥੀ ਨਾਲੋਂ ਕਦੇ ਵੀ ਨਾਤਾ ਤੋੜਨਾ, ਗਾਲਾਂ ਵਾਲਾ ਜੀਵਨ ਨਾ ਗੁਜ਼ਾਰਿਓ, ਪਿਆਰ ਵਾਲਾ ਜੀਵਨ ਗੁਜ਼ਾਰੋਗੇ ਤੇ ਉਹ ਜਿਹੜਾ ਸਮਾਂ ਵੀ ਜਿਹੜਾ ਤੁਹਾਡੇ ਤੇ ਆਇਆ, ਉਹ ਵੀ ਉਹੋ ਜਿਹਾ ਰਹੇਗਾ। ਪ੍ਰਾਰਥਨਾ ਕਰਕੇ, ਪ੍ਰਾਰਥਨਾ ਕਰੀਏ, ਦੋਵੇਂ ਜੀ ਰਲ ਕੇ ਪ੍ਰਾਰਥਨਾ ਕਰੀਏ। ਅੱਜ ਮੁਸੀਬਤ ਆਈ ਆ, ਪਿਤਾ ਤੇਰੇ ਵਚਨ ਦੇ ਵਿੱਚ ਲਿਖਿਆ ਤੂੰ ਪਹਾੜਾਂ ਨੂੰ ਹਟਾ ਦੇਣ ਵਾਲਾ, ਤੇਰੇ ਵਚਨ 'ਚ ਲਿਖਿਆ ਤੂੰ ਸਮੁੰਦਰਾਂ ਨੂੰ ਦੋ ਭਾਗਾਂ ਵਿੱਚ ਕਰ ਦੇਣ ਵਾਲਾ, ਤੇਰੇ ਵਚਨ 'ਚ ਲਿਖਿਆ ਆ ਤੂੰ ਪਹਾੜਾਂ ਨੂੰ ਮੈਦਾਨ ਬਣਾ ਦੇਣ ਵਾਲਾ। ਹਜ਼ੂਰੀ 'ਚ ਬਹਿ ਕੇ ਦੋਵੇਂ ਜੀ ਦੁਆ ਕਰੀਏ, ਉਹ ਪਹਾੜ, ਉਹ ਮੁਸੀਬਤਾਂ ਤੁਹਾਡੇ ਰਸਤੇ 'ਚ ਕਦੇ ਵੀ ਆਉਣਗੀਆਂ। ਉਹ ਤਾਂ ਹੀ ਅੱਜ ਵੀ ਅੜ ਗਈਆਂ, ਤਾਂ ਹੀ ਅੜ ਗਈਆਂ ਉਹ ਮੁਸੀਬਤਾਂ। ਯਰੀਹੋ ਦੀ ਦੀਵਾਰ ਕਦੋਂ ਟੁੱਟੀ ਸੀ? ਜਦੋਂ ਏਕਾ ਹੋ ਗਿਆ ਤੇ ਪਿਆਰ ਹੋ ਗਿਆ। ਸਭ ਬੋਲਾਂਗੇ ਹਾਲੇਲੂਇਆ। ਜੇ ਉਹਨਾਂ ਵਿੱਚ ਦੋ ਚਾਰ ਜਣੇ ਵੀ ਕਹਿੰਦੇ ਨਾ, ਸਾਡਾ ਨਹੀਂ ਦਿਲ ਕਰਦਾ ਉਧਰ ਨੂੰ ਜਾਣ ਨੂੰ, ਹੋਕਾ ਲਾਉਣ ਨੂੰ, ਤੇ ਉਹ ਦੀਵਾਰ ਕਦੀ ਢਹਿੰਦੀ? ਪਿਆਰ ਦੇ ਨਾਲ ਤੇ ਏਕਤਾ ਦੇ ਨਾਲ ਦੀਵਾਰ ਢੱਠੀ ਸੀ। ਅੱਜ ਵੇਖੀਏ ਅਸੀਂ ਕਿੰਨਾ ਕੁ ਇੱਕ ਦੂਸਰੇ ਨੂੰ ਪਿਆਰ ਕਰਦੇ ਹਾਂ ਕਿ ਦੋਵੇਂ ਜੀ ਜੇ ਪ੍ਰਾਰਥਨਾ ਕਰਦੀ ਹੈ ਤੂੰ ਭੈਣ ਮੇਰੀਏ ਜਿਆਦੀ, ਤੂੰ ਪ੍ਰਾਰਥਨਾ ਕਰਦਾ ਜਿਆਦੀ, ਤੇ ਜੇ ਲੜੀ ਜਾਂਦਾ ਆ ਤੇ ਲੜੀ ਜਾਂਦੀ ਹੈ, ਤੇ ਉਹ ਤੇਰੀ ਪ੍ਰਾਰਥਨਾ ਕਦੇ ਵੀ ਕਬੂਲ ਹੋਣੀ। ਅੱਜ ਚੰਗੇ ਬਣੀਏ ਤੇ ਖੁਦਾ ਤੈਨੂੰ ਕੀ ਦੇਵੇਗਾ? ਬਰਕਤ। ਪੜ੍ਹ ਕੇ ਵੇਖ ਲੈਂਦੇ ਆ ਯਸ਼ਾਇਆ ਦੀ ਪੁਸਤਕ ਦਾ 54 ਅਧਿਆਇ ਤੇ 5 ਆਇਤ। ਯਸ਼ਾਇਆ ਦੀ ਪੁਸਤਕ, ਉਹਦਾ 54 ਅਧਿਆਇ, ਉਹਦੀ 5 ਆਇਤ ਪੜ੍ਹ ਕੇ ਵੇਖੀਏ ਬਾਣੀ ਕੀ ਕੁਝ ਬਿਆਨ ਕਰਦੀ ਆ। ਇਸ ਤੋਂ ਬਾਅਦ ਸਮਾਪਤੀ ਕਰ ਦੇਵਾਂਗੇ। ਅੱਜ ਵੇਖੀਏ ਸਾਡੀਆਂ ਪ੍ਰਾਰਥਨਾ ਵਿੱਚ ਕਦੋਂ ਰੁਕਾਵਟਾਂ ਆਉਂਦੀਆਂ? ਜਦੋਂ ਅਸੀਂ ਇੱਕ ਦੂਸਰੇ ਨਾਲ ਈਰਖਾ ਕਰਦੇ ਆ। ਸਾਡੇ ਜੀਵਨ ਦੇ ਵਿੱਚ ਜਿੰਨੀਆਂ ਅਸੀਂ ਪ੍ਰਾਰਥਨਾਵਾਂ ਕਰਦੇ ਆ, ਕਦੋਂ ਰੁਕਾਵਟਾਂ ਆਉਂਦੀਆਂ? ਜਦੋਂ ਅਸੀਂ ਘਮੰਡ ਕਰਦੇ ਆ। ਨੰਬਰ 3, ਕਦੋਂ ਸਾਡੀਆਂ ਪ੍ਰਾਰਥਨਾ ਵਿੱਚ ਰੁਕਾਵਟਾਂ ਆਉਂਦੀਆਂ? ਜਦੋਂ ਅਸੀਂ ਦੋਵੇਂ ਜੀ ਲੜਦੇ ਆ। ਲੜਾਈ ਝਗੜੇ ਕਰਕੇ ਸਾਡੀਆਂ ਪ੍ਰਾਰਥਨਾਵਾਂ ਰਸਤੇ ਵਿੱਚ ਕੀ ਹੋ ਜਾਂਦੀਆਂ ਜੀ? ਤੇ ਪਿਆਰ ਵਾਲਾ ਜੀਵਨ ਕੀ ਕਰਨਾ ਚਾਹੀਦਾ? ਹਾਂਜੀ, ਕੀ ਕਰੀਏ, ਹਾਰ ਹੀ ਗਏ ਆ, ਮੰਨਦਾ ਹੀ ਨਹੀਂ ਆ ਤੇ ਮੰਨਦੀ ਹੀ ਨਹੀਂ। ਪਿਆਰ ਵਾਲੇ ਸ਼ਬਦ ਵਰਤੀਏ। ਤੁਹਾਡੀਆਂ ਚੀਜ਼ਾਂ ਟਰਾਂਸਫਰ ਹੋ ਰਹੀਆਂ ਬੱਚਿਆਂ 'ਚ। ਜੋ ਤੁਸੀਂ ਕਰੋਗੇ, ਉਹ ਬੱਚੇ ਵੀ ਕਰਨਗੇ। ਤੇ ਅੱਜ ਸਾਨੂੰ ਸਹੀ ਬਣਨ ਦੀ ਕੀ ਹੈ? ਲੋੜ ਹੈ। ਬਾਣੀ ਕੀ ਕੁਝ ਕਹਿ ਰਹੀ ਜੀ, ਪੜ੍ਹਦੇ ਨੇ ਆ।
ਤੇਰਾ ਪਤੀ ਤਾਂ ਤੇਰਾ ਕਰਤਾਰ ਹੈ।
ਹਾਂ, ਤੇਰਾ ਪਤੀ ਹੈ। ਕਹਿ ਦਿੰਦੇ ਨਾ, ਪਤੀ ਕੀ ਆ, ਪਤੀ ਕੀ ਆ, ਤੇ ਪਤੀ ਦੇ ਫਾਹ ਫਾਹ ਵੀ ਕਈ ਮਾਰਦੇ ਨੇ ਭਰਾਵਾ, ਹਨਾ? ਫੜ ਲੈਂਦੀਆਂ ਭਾਈ ਸੰਗੀਆਂ ਵੀ, ਜਿੱਦਾਂ ਹੋਵੇ ਉਦਾਂ ਹੀ। ਤੇ ਅਸੀਂ ਕੀ ਪ੍ਰਾਰਥਨਾ ਕਰਕੇ ਖੁਦਾ ਕੋਲੋਂ ਹਾਸਲ ਕਰ ਲਵਾਂਗੇ? ਕੀ ਕਰ ਲਵਾਂਗੇ ਹਾਸਲ ਖੁਦਾ ਦੇ ਕੋਲੋਂ? ਜੇ ਤੇ ਕੁਝ ਹਾਸਲ ਕਰਨਾ ਹੈ ਖੁਦਾ ਦੇ ਕੋਲੋਂ, ਜੇ ਕੁਝ ਚਾਹੁੰਦੇ ਆ ਖੁਦਾ ਦੇ ਕੋਲੋਂ, ਤੇ ਅੱਜ ਸਾਨੂੰ ਸਹੀ ਢੰਗ ਨਾਲ ਚੱਲਣ ਦੀ ਕੀ ਹੈ? ਹੈਂ? ਕੀ ਹੈ ਜੀ? ਲੋੜ ਹੈ ਕਿ ਨਹੀਂ? ਹਾਂਜੀ, ਜਿਨ੍ਹਾਂ ਨੂੰ ਲੋੜ ਹੈ ਉਹ ਬੋਲਣਗੇ ਹਾਲੇਲੂਇਆ। ਜਿਨ੍ਹਾਂ ਨੂੰ ਲੋੜ ਹੈ, ਜਿਨ੍ਹਾਂ ਬਦਲਣਾ, ਉਹ ਬੋਲਣਗੇ ਹਾਲੇਲੂਇਆ, ਹਾਲੇਲੂਇਆ। ਪਿਆਰਿਓ, ਸਿੱਖੀਏ। ਅੱਜ ਅਸੀਂ ਸਿੱਖ ਰਹੇ ਹਾਂ, ਤੇਰਾ ਪਤੀ ਕੌਣ ਆ?
ਤੇਰਾ ਕਰਤਾਰ ਹੈ।
ਤੇ ਭਜਨ ਵੀ ਸਰਦੂਲ ਮਲੂਕ ਵਾਲੀਏ ਨੇ ਬੋਲਿਆ ਸੀ, ਪਤੀ ਪਤੀ ਦੇ ਨਾਲ ਤੂੰ ਜ਼ਿਆਦਾ ਕੀ ਨਾ ਕਰਿਆ ਕਰ, ਹਨਾ? ਪਤੀ ਦੇ ਨਾਲ ਵੀ ਤੇ ਪਤਨੀ ਨੂੰ ਵੀ ਕਿਹਾ ਗਿਆ, ਤੂੰ ਵੀ ਨਾ ਕਦੇ ਲੜਿਆ ਕਰ, ਹਨਾ? ਜੇ 2-4 ਦਿਨ ਕੰਮ ਨਹੀਂ ਮਿਲਿਆ ਤੇ ਧੱਕੇ ਮਾਰਦੇ ਕਈ ਤੇ ਚੱਲ ਚੱਲ, ਖਾਣਾ ਕੀ ਹੈ? ਤੇ ਜੇ ਇੰਨਾ ਸਮਾਂ ਲੰਘ ਗਿਆ ਤੇ ਭੈਣ ਮੇਰੀ ਇਹ ਵੀ ਸਮਾਂ ਲੰਘ ਹੀ। ਜਿਹੜਾ ਉਦੋਂ ਸਮਾਂ ਲੰਘ ਗਿਆ, ਔਖਾ ਲੰਘ ਗਿਆ, ਤੇ ਸੌਖਾ ਆ ਗਿਆ ਤੇ ਇਹ ਵੀ ਲੰਘ ਹੀ ਜਾਣਾ ਆ। ਹੁਣ ਤੇ ਸਮੇਂ ਬਦਲ ਗਏ ਆ। ਹੁਣ ਤੇ ਇਹਨਾਂ ਸਮਿਆਂ ਵਿੱਚ ਕੋਈ ਵੀ ਬਣਦਾ ਪਰਵਾਹ ਕਰਦਾ। ਖੁਦਾ ਦੀ ਦਿੱਤੀ ਹੋਈ ਆਸ਼ੀਸ਼ ਬਰਕਤ ਹਰ ਇੱਕ ਕੋ ਵਾਧੂ ਆ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਆਪਣੇ ਜੀਵਨ ਦੇ ਵਿੱਚ ਨੀਵੇਂ ਰਹਿਣਾ ਸਿੱਖਣਾ ਹੈ। ਕੀ ਨਹੀਂ ਕਰਨਾ? ਬੋਲਦੇ ਜੇ, ਕੀ ਨਹੀਂ ਕਰਨਾ? ਇੱਕ ਦੂਸਰੇ ਨਾਲ ਕੀ ਨਹੀਂ ਕਰਨੀ? ਇੱਕ ਦੂਸਰੇ ਨਾਲ ਕੀ ਨਹੀਂ ਕਰਨੀ? ਇੱਕ ਦੂਸਰੇ ਨਾਲ ਕੀ ਨਹੀਂ ਕਰਨੀ? ਤੇ ਦੋਵਾਂ ਜੀਆਂ ਨੇ ਰੱਜ ਕੇ, ਦੋਵਾਂ ਜੀਆਂ ਨੇ ਰੱਜ ਕੇ, ਹਾਂਜੀ, ਹਾਂਜੀ, ਨਹੀਂ ਲੜਨਾ। ਹਾਂਜੀ, ਤੇ ਜੇ ਲੜਨਾ ਪੈ ਗਿਆ ਤੇ? ਹਾਂਜੀ, ਪਿਆਰ ਵਾਲਾ ਜੀਵਨ ਗੁਜ਼ਾਰਨਾ। ਸਭ ਬੋਲੇਂਗੇ ਹਾਲੇਲੂਇਆ, ਹਾਲੇਲੂਇਆ। ਪਿਆਰਿਓ, ਇਹ ਤੁਸੀਂ ਵਚਨ ਦੇ ਵਿੱਚੋਂ ਸਿੱਖਿਆ ਤੇ ਵਚਨ ਦੇ ਮੁਤਾਬਕ ਆਪਾਂ ਕੀ ਕਰਨਾ ਹੈ? ਚੱਲਣਾ ਹੈ। ਜਦੋਂ ਵਚਨ ਦੇ ਮੁਤਾਬਕ ਚੱਲਾਂਗੇ, ਜਿੰਨੀਆਂ ਵੀ ਅਸੀਂ ਪ੍ਰਾਰਥਨਾਵਾਂ ਕਰਾਂਗੇ, ਪਰਮੇਸ਼ਰ ਸਾਰੀਆਂ ਪ੍ਰਾਰਥਨਾਵਾਂ ਦਾ ਸਾਨੂੰ ਕੀ ਦੇਵੇਗਾ? ਉੱਤਰ ਦੇਵੇਗਾ। ਤੁਸੀਂ ਪੜ੍ਹਿਆ ਕਰਨੇਲੀਅਸ ਬਾਰੇ? ਕਰਨੇਲੀਅਸ ਬਾਰੇ ਰਸੂਲਾਂ ਦੇ ਕਰਤੱਵ 10 ਅਧਿਆਏ, ਉੱਥੇ ਬਾਣੀ ਬਿਆਨ ਕਰਦੀ ਆ, ਕਰਨੇਲੀਅਸ ਜਿਹੜਾ ਸੀ ਟੱਬਰ ਸਮੇਤ ਭੈ ਕਰਨ ਵਾਲਾ, ਖੁਦਾ ਦਾ ਡਰ ਮੰਨਣ ਵਾਲਾ, ਉਹਦੇ ਕੋਲ ਸਵਰਗਦੂਤ ਆਇਆ ਚੱਲ ਕੇ। ਸਵਰਗਦੂਤ ਨੇ ਆਖਿਆ ਉਹਨੂੰ, "ਏ ਕਰਨੇਲੀਅਸ, ਤੇਰੀਆਂ ਪ੍ਰਾਰਥਨਾਵਾਂ ਸਵਰਗ ਵਿੱਚ ਕੀ ਹੋ ਗਈਆਂ? ਕਰਨੇਲੀਅਸ, ਤੇਰੀਆਂ ਪ੍ਰਾਰਥਨਾਵਾਂ ਸਵਰਗ ਵਿੱਚ ਕਬੂਲ ਹੋ ਗਈਆਂ, ਇਸ ਕਰਕੇ ਕਿ ਤੂੰ ਟੱਬਰ ਸਮੇਤ ਖੁਦਾ ਦਾ ਕੀ ਰੱਖਦਾ ਆ? ਭੈ, ਤੇਰੇ ਜੀਵਨ ਵਿੱਚ ਖੁਦਾ ਦਾ ਡਰ ਹੈ, ਤੂੰ ਆਗਿਆਕਾਰੀ ਕਰਦਾ ਹੈ, ਤੂੰ ਵਫਾਦਾਰੀ ਕਰਦਾ ਹੈ, ਤੂੰ ਇਮਾਨਦਾਰੀ ਨਾਲ ਚੱਲਦਾ ਹੈ। ਅੱਜ ਤੇਰੀਆਂ ਪ੍ਰਾਰਥਨਾਵਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਕੀ ਹੋ ਗਈਆਂ ਈ?" ਤੇ ਅੱਜ ਵੇਖੀਏ, ਟੱਬਰ ਸਮੇਤ ਭੈ ਹੈ, ਡਰ ਹੈ ਸਾਡੇ ਜੀਵਨ ਦੇ ਵਿੱਚ? ਜੇ ਡਰ ਹੈ ਤੇ ਫਿਰ ਤੁਹਾਡੀ ਪ੍ਰਾਰਥਨਾ ਦੇ ਵਿੱਚ ਕੋਈ ਰੁਕਾਵਟ ਹੈਗੀ? ਨਹੀਂ ਹੈਗੀ। ਜੇ ਡਰ ਨਹੀਂ ਹੈਗਾ ਤੇ ਰੁਕਾਵਟਾਂ ਹੀ ਰੁਕਾਵਟਾਂ, ਰੁਕਾਵਟਾਂ ਹੀ ਰੁਕਾਵਟਾਂ। ਗਿਲਾ ਸ਼ਿਕਵਾ ਖੁਦਾ ਦੇ ਨਾਲ ਵੀ, ਖੁਦਾ ਚੰਗਾ ਪਰ ਅਸੀਂ ਵੀ ਚੰਗੇ ਬਣ। ਵਾਅਦਿਆਂ ਦਾ ਕੀ ਆ? ਖੁਦਾ ਪੱਕਾ ਹੈ ਤੇ ਅਸੀਂ ਵੀ ਵਾਅਦਿਆਂ ਦੇ ਕੀ ਬਣ ਜਾਈਏ? ਪੱਕੇ ਬਣ ਜਾਈਏ। ਠੀਕ ਹੈ ਜੀ, ਬਿਲਕੁਲ ਠੀਕ ਹੈ। ਹਾਂਜੀ, ਸਾਡੀਆਂ ਫਿਰ ਪ੍ਰਾਰਥਨਾਵਾਂ ਕਿੱਥੇ ਪਹੁੰਚਣਗੀਆਂ? ਪਰਮੇਸ਼ਵਰ ਦੇ ਹਜ਼ੂਰ ਪਹੁੰਚਣਗੀਆਂ। ਪਿਆਰਿਓ, ਸਭ ਬੋਲੋਗੇ ਹਾਲੇਲੂਇਆ। ਪਿਆਰੇ, ਵਚਨ ਨੂੰ ਤੁਸੀਂ ਬਹੁਤ ਹੀ ਧਿਆਨ ਦੇ ਕੇ ਸੁਣਿਆ ਹੈ, ਸੁਣਿਆ ਹੈ। ਨਿਰਾ ਸੁਣਨਾ ਹੀ ਨਹੀਂ ਆ, ਇਹਦੇ ਉੱਤੇ ਕੀ ਕਰਨਾ ਹੈ? ਇਹਦੇ ਉੱਤੇ ਕੀ ਕਰਨਾ ਹੈ? ਅਮਲ ਵੀ ਕਰਨਾ ਹੈ। ਬਾਣੀ ਦੇ ਵਿੱਚ ਦੱਸਿਆ ਗਿਆ, ਯਾਕੂਬ ਦੀ ਪੱਤਰੀ ਦੇ ਵਿੱਚ 1 ਅਧਿਆਇ ਦੇ ਵਿੱਚ ਬਾਣੀ ਬਿਆਨ ਕਰ ਰਹੀ ਆ, ਜਿਹੜਾ ਇਨਸਾਨ ਸੁਣਨ ਵਾਲਾ ਤਾਂ ਹੈ, ਇਹਦੇ ਉੱਤੇ ਅਮਲ ਕਰਨ ਵਾਲਾ ਨਹੀਂ ਹੈਗਾ, ਉਹ ਇਨਸਾਨ ਉਸ ਮਨੁੱਖ ਵਰਗਾ ਜਾਣਿਆ ਜਾਂਦਾ ਹੈ ਜਿਹਨੇ ਆਪਣਾ ਮੁਖ ਸ਼ੀਸ਼ੇ ਦੇ ਵਿੱਚ ਵੇਖਿਆ ਤੇ ਲੇਕਿਨ ਭੁੱਲ ਗਿਆ ਮੈਂ ਕਿਹੋ ਵੇਖਿਓ, ਹੁਣ ਕਈਆਂ ਦੇ ਵਿਆਹ ਆਉਣੇ ਆ, ਘੜੀ ਮੁੜੀ ਸ਼ੀਸ਼ੇ ਲਾਗੇ, ਆਪਣੇ ਚਿਹਰੇ ਤੇ ਕੀ ਨਹੀਂ ਹੈਗਾ, ਹਨਾ? ਹੁਣ ਵੀ ਤੁਸੀਂ ਚਰਚ ਆਏ ਜੇ, ਕਮ ਸੇ ਕਮ 10-10, 15-15 ਵਾਰੀ ਤੇ ਕਈਆਂ ਨੇ ਕੀ ਵੇਖ ਲਿਆ ਹੋਣਾ। ਖਲੋ ਜਾ ਇੱਥੇ, ਮੈਂ 2 ਕੁ ਮਿੰਟ ਕੀ ਕਰਾਂ, 2 ਕੁ ਮਿੰਟ ਵੇਖਦਾ ਤੇ ਮੈਂ ਕੀ ਵੇਖ ਲਾਂ? ਆਪਣੇ ਆਪ ਤੇ ਵੀ ਕੀ ਨਹੀਂ ਹੈਗਾ, ਆਪਣੇ ਆਪ ਤੇ ਵੀ ਕੀ ਨਹੀਂ ਹੈਗਾ, ਭਰੋਸਾ ਨਹੀਂ ਹੈਗਾ। ਇਸ ਕਰਕੇ ਵਚਨ ਨੂੰ ਸੁਣਿਆ ਤੇ ਇਹਦੇ ਉੱਤੇ ਕੀ ਕਰਨਾ ਹੈ? ਅਮਲ ਕਰਨਾ ਹੈ। ਇਹ ਪਰਮੇਸ਼ਰ ਦਾ ਪਾਕ ਔਰ ਪਵਿੱਤਰ ਕਲਾਮ ਹੈ। ਪੜ੍ਹੇ ਸੁਣੇ ਜਾਣੇ ਵਾਲਿਆਂ ਨੂੰ ਪਰਮੇਸ਼ਰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇਵੇ। ਆਮੀਨ। ਸਾਰੀ ਸੰਗਤ ਨੂੰ God bless you.